ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ ਤੇ ਮੈਂ ਹਾਂ ਸੁਖਚੈਨ ਗੁਰਨਾ। ਲੈ ਕੇ ਹਾਜ਼ਰ ਹਾਂ ਜੀ ਮੌਸਮ ਦੀ ਅਪਡੇਟ, ਕਿਹੋ ਜਿਹਾ ਅੱਜ ਮੌਸਮ ਰਿਹਾ ਤੇ ਕਿਹੋ ਜਿਹਾ ਰਹੂ ਮੌਸਮ ਆਉਣ ਵਾਲੇ ਦਿਨਾਂ ਦੇ ਦੌਰਾਨ। ਸਭ ਤੋਂ ਪਹਿਲੀ ਜਿਹੜੀ ਗੱਲ ਉਹ ਇਹ ਹੈ ਕਿ ਅੱਜ ਤਾਪਮਾਨ ਪੰਜਾਬ ਦੇ ਵਿੱਚ 44 ਡਿਗਰੀ ਸੈਲਸੀਅਸ ਨੂੰ ਪਾਰ ਕਰ ਗਿਆ ਬਠਿੰਡੇ ਦਾ, ਫਿਰੋਜ਼ਪੁਰ ਤੇ ਫਰੀਦਕੋਟ ਦਾ ਜਿਹੜਾ ਉਹ 43.5 ਡਿਗਰੀ ਸੈਲਸੀਅਸ ਨੂੰ ਕ੍ਰਾਸ ਕਰ ਗਿਆ। ਪੰਜਾਬ ਦੇ ਵਿੱਚ ਜ਼ਿਆਦਾਤਰ ਥਾਵਾਂ ਤੇ ਜਿਹੜਾ ਤਾਪਮਾਨ ਸੀ ਅੱਜ ਉਹ 42 ਡਿਗਰੀ ਸੈਲਸੀਅਸ ਤੋਂ ਉੱਪਰ ਹੀ ਸੀਗਾ, ਸਿਰਫ ਕੁਝ ਕੁ ਇਲਾਕੇ ਪਹਾੜਾਂ ਦੇ ਲਾਗੇ ਛੱਡ ਕੇ ਜਿੱਥੇ ਕਿ 41 ਜਾਂ 40.5 ਡਿਗਰੀ ਸੈਲਸੀਅਸ ਰਿਕਾਰਡ ਹੋਇਆ। ਇਸੇ ਤਰ੍ਹਾਂ ਹਰਿਆਣੇ ਦੇ ਦੱਖਣੀ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਖੇਤਰਾਂ ਦੇ ਵਿੱਚ ਤਾਪਮਾਨ ਅੱਜ 43 44 ਡਿਗਰੀ ਸੈਲਸੀਅਸ ਪਾਰ ਸੀਗਾ ਤੇ ਸਿਰਸੇ ਵਿੱਚ ਦੋ ਥਾਵਾਂ ਤੇ ਇੱਕ ਕਿਤੇ 46.5 ਤੇ ਇੱਕ 47 ਡਿਗਰੀ ਸੈਲਸੀਅਸ ਰਿਕਾਰਡ ਹੋਇਆ। ਰਾਜਸਥਾਨ ਦੇ ਉੱਤਰੀ ਇਲਾਕੇ ਗੰਗਾਨਗਰ ਤੇ ਹਨੂਮਾਨਗੜ੍ਹ ਦੇ ਵਿੱਚ ਵੀ ਜਿਹੜਾ ਅੱਜ ਤਾਪਮਾਨ ਸੀ ਉਹ 46 ਡਿਗਰੀ ਸੈਲਸੀਅਸ ਨੂੰ ਪਾਰ ਕਰ ਗਿਆ। ਸੋ ਕਹਿਣ ਤੋਂ ਭਾਵ ਇਹ ਆ ਕਿ ਅੱਜ ਜਿਹੜੀ ਤਪਸ ਆ, ਜਿਹੜੀ ਹੀਟ ਆ, ਜਿਹੜੀ ਗਰਮੀ ਆ, ਉਹਨੇ ਆਪਦਾ ਟਾਪ ਗੇਅਰ ਲਾਤਾ ਤੇ ਇਹ ਲਗਾਤਾਰ ਜਾਰੀ ਰਹੂਗਾ। ਇਹਦੇ ਵਿੱਚ ਥੋੜੀ ਜਿਹੀ ਬ੍ਰੇਕ ਲੱਗੂ, ਉਹਦਾ ਆਪਾਂ ਜ਼ਿਕਰ ਕਰਾਂਗੇ, ਪਰ ਸਭ ਤੋਂ ਪਹਿਲਾਂ ਇਹ ਅਲਰਟ ਆ ਕਿ ਕੱਲ ਜਾਣੀ ਕਿ 17 ਮਈ ਨੂੰ ਤੇ ਪਰਸੋਂ ਜਾਣੀ ਕਿ 18 ਮਈ ਨੂੰ ਹੋ ਸਕਦਾ ਪੰਜਾਬ ਦੇ ਵਿੱਚ ਤਾਪਮਾਨ 45 ਡਿਗਰੀ ਸੈਲਸੀਅਸ ਨੂੰ ਪਾਰ ਕਰ ਜਾਵੇ, ਜਿਹਦੇ ਕਿ ਅਸਾਰ ਬਣ ਰਹੇ ਨੇ। ਇਸੇ ਤਰ੍ਹਾਂ ਰਾਜਸਥਾਨ ਤੇ ਹਰਿਆਣੇ ਦੇ ਵਿੱਚ ਜਿੰਨਾ ਜਿੰਨਾ ਤਾਪਮਾਨ ਅੱਜ ਰਿਕਾਰਡ ਹੋਇਆ ਉਸ ਤੋਂ 2 ਡਿਗਰੀ ਸੈਲਸੀਅਸ ਤਾਪਮਾਨ ਹੋਰ ਉੱਪਰ ਨੂੰ ਜਿਹੜਾ ਜਾ ਸਕਦਾਗਾ। ਸੋ ਇੱਕ ਗੱਲ ਹੋਰ ਬਣਦੀ ਹੈ ਇੱਥੇ ਕਹਿਣੀ, ਕਈ ਸਾਡੇ ਵੀਰ ਕਹਿ ਰਹੇ ਨੇ ਕਿ ਜਿੰਨਾ ਤਾਪਮਾਨ ਦੱਸਿਆ ਜਾ ਰਿਹਾ ਓਨਾ ਹਜੇ ਫੀਲ ਨਹੀਂ ਹੋ ਰਿਹਾ। ਉਹਦੇ ਪਿੱਛੇ ਇੱਕ ਕਾਰਨ ਇਹ ਹੋ ਸਕਦਾ ਕਿ ਸਵੇਰ ਵੇਲੇ ਹਲਕਾ ਜਿਹਾ ਪੁਰਾ ਚੱਲਦਾ, ਕੱਲ ਵੀ ਚੱਲਿਆ ਤੇ ਅੱਜ ਵੀ ਚੱਲਿਆ, ਉਸ ਕਰਕੇ ਥੋੜਾ ਜਿਹਾ ਹਵਾ ਦੇ ਵਿੱਚ ਮੋਇਸਚਰ ਆ, ਜਿਹਦੇ ਕਰਕੇ 44 45 ਡਿਗਰੀ ਸੈਲਸੀਅਸ ਵਾਲੀ ਗਰਮੀ ਸ਼ਾਇਦ ਕਈਆਂ ਨੂੰ ਨਹੀਂ ਲੱਗਦੀ ਹੋਣੀ, ਪਰ ਕਿਤੇ ਕਿਤੇ ਸਾਨੂੰ ਇਹ ਵੀ ਰਿਪੋਰਟਾਂ ਪ੍ਰਾਪਤ ਹੋਈਆਂ ਨੇ ਕਿ ਅੱਜ ਗਰਮੀ ਨੇ ਪਿਛਲੇ ਦਿਨਾਂ ਦੇ ਮੁਕਾਬਲੇ ਜਿਹੜੇ ਵੱਟ ਨੇ ਉਹ ਕੱਢਤੇ ਨੇ। ਇੱਕ ਹਲਕਾ ਜਿਹਾ ਸਿਸਟਮ ਜਿਹੜਾ 18 ਤੇ 19 ਤਰੀਕ ਨੂੰ ਦਸਤਕ ਦਊਗਾ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਪਰ ਉਹ ਸਿਸਟਮ ਦੇ ਆਉਣ ਤੋਂ ਪਹਿਲਾਂ ਵੀ ਕੱਲ ਜਾਣੀ ਕਿ 17 ਮਈ ਦੀ ਦੁਪਹਿਰ ਨੂੰ ਪੰਜਾਬ ਦੇ ਵਿੱਚ ਕਿਸੇ ਇੱਕਾ ਦੁੱਕਾ ਥਾਂ ਤੇ ਕੋਈ ਹੀਟ ਸੈੱਲ ਬਣ ਸਕਦਾ, ਜਿਹੜਾ ਕਿ ਕੋਈ ਚਾਰ ਛਿੱਟੇ ਛਰਾਟੇ ਜਾਂ ਮਾੜੀ ਮੋਟੀ ਠੰਡੀ ਹਵਾ ਕੁਝ ਕੁ ਖੇਤਰ ਦੇ ਵਿੱਚ ਛੱਡ ਸਕਦਾ। ਇਸੇ ਤਰ੍ਹਾਂ ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਕਿਤੇ ਨਾ ਕਿਤੇ ਕੋਈ ਹੀਟ ਸੈੱਲ ਛੋਟਾ ਜਿਹਾ ਨਿੱਕਾ ਜਿਹਾ ਦੋ ਚਾਰ ਪਿੰਡਾਂ ਵਾਲਾ ਬੱਦਲ ਬਣਨ ਦੇ ਅਸਾਰ ਹੈਗੇ ਆ। ਇਸ ਟਾਈਮ ਵੀ ਲਹਿੰਦੇ ਵੱਲੋਂ ਮਾਝੇ ਤੱਕ ਬੱਦਲਵਾਈ ਜਾਂ ਹਲਕੀ ਫੁਲਕੀ ਹਵਾ ਪਹੁੰਚੀ ਆ, ਉਹਦੇ ਕਿਸੇ ਹਨੇਰੀ ਦੇ ਵਿੱਚ, ਕਿਸੇ ਮੀਂਹ ਦੇ ਵਿੱਚ ਤਬਦੀਲ ਹੋਣ ਦੇ ਅਸਾਰ ਜਿਹੜੇ ਉਹ ਨਹੀਂ ਜਾਪ ਰਹੇ। ਸਿਸਟਮ 18 ਤੇ 19 ਨੂੰ, ਸਿਸਟਮ ਨਹੀਂ, ਸਿਸਟਮ ਵੀ ਨਹੀਂ ਹੈਗੀ, ਬਹੁਤ ਕਮਜ਼ੋਰ ਆਗਾ, ਪਰ ਉਹਦੇ ਵਿੱਚ ਹੀਟ ਮੇਨ ਜ਼ੋਰ ਮਾਰੂ ਕਿਉਂਕਿ ਤਾਪਮਾਨ 44 45 ਡਿਗਰੀ ਸੈਲਸੀਅਸ ਪਾਰ ਹੋ ਗਿਆ।
ਸੋ 18 ਤੇ 19 ਮਈ ਨੂੰ ਪੰਜਾਬ ਦੇ ਵਿੱਚ ਕੁਝ ਕੁ ਥਾਵਾਂ ਤੇ ਜਿਹੜੇ ਹੀਟ ਸੈੱਲ ਬਣ ਸਕਦੇ ਆ, ਜਿਨ੍ਹਾਂ ਨਾਲ ਮਾਈਕਰੋਬਰਸਟ ਹੋ ਸਕਦਾ, ਜਾਣੀ ਕਿ ਦੁਪਹਿਰ ਵੇਲੇ ਜਾਂ ਦੁਪਹਿਰ ਤੋਂ ਬਾਅਦ ਇੱਕਦਮ ਬੱਦਲ ਬਣ ਕੇ, ਬੱਦਲ ਗਰਜ ਕੇ ਤੇ ਉੱਥੇ ਡੰਪ ਹੋ ਸਕਦਾ। ਸੋ ਉਹਦੇ ਨਾਲ ਕੁਝ ਕੁ ਖੇਤਰਾਂ ਦੇ ਵਿੱਚ, ਕਿਸੇ ਇੱਕ ਪਿੰਡ, ਦੋ ਪਿੰਡ ਦੇ ਵਿੱਚ ਗੜੇਮਾਰ ਹੋ ਸਕਦੀ ਆ, ਜਾਂ 10-15 ਮਿੰਟ ਦੇ ਲਈ ਇੱਕ ਪੂਰੀ ਤੇਜ਼ ਸਪੀਡ ਵਾਲੀ ਹਵਾ ਕੋਈ ਚਾਰ ਪੰਜ ਪਿੰਡਾਂ ਦੇ ਵਿੱਚ ਚੱਲਣ ਦੇ ਆਸਾਰ ਬਣ ਸਕਦੇ ਆ। ਪਰ ਇਦਾਂ ਦਾ ਕੋਈ ਹਨੇਰੀ ਝੱਖੜ ਤੂਫਾਨ ਝੁੱਲਣ ਦੇ ਆਸਾਰ ਕੋਈ ਬਹੁਤੇ ਵੱਡੇ ਪੱਧਰ ਤੇ ਨਹੀਂ ਹੈਗੇ, ਜਿਹੋ ਜਿਹਾ ਪਿਛਲੇ ਸਿਸਟਮ ਦੇ ਦੌਰਾਨ ਹਰਿਆਣਾ ਦੇ ਦੱਖਣੀ ਇਲਾਕਿਆਂ ਦੇ ਵਿੱਚ ਵੇਖਣ ਨੂੰ ਮਿਲਿਆ। ਤੇ ਨਾ ਹੀ ਇਸ ਸਿਸਟਮ ਦੇ ਨਾਲ ਇਸ ਗਰਮੀ ਦੇ ਕੋਈ ਰਾਹਤ ਮਿਲਣ ਦੇ ਆਸਾਰ ਨੇ। ਜੇ 18 ਦੀ ਦੁਪਹਿਰ ਨੂੰ ਬੱਦਲ ਬਣ ਗਿਆ ਤੇ ਜਿਹੜੇ ਇਲਾਕਿਆਂ ਦੇ ਵਿੱਚ ਕੋਈ ਚਾਰ ਛਿੱਟੇ ਸਿੱਟੂਗਾ, ਉੱਥੇ ਕੋਈ 2-4 ਘੰਟੇ ਗਰਮੀ ਤੋਂ ਰਾਹਤ ਮਿਲ ਸਕਦੀ ਹੈ ਜਾਂ ਉਸ ਤੋਂ ਆਉਂਦੀ ਰਾਤ ਨੂੰ ਰਾਹਤ ਮਿਲ ਸਕਦੀ ਹੈ। ਅਗਲੇ ਦਿਨ ਚੂੜੀ ਫੇਰ ਕੱਸੀ ਜਾਣੀ ਆ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜੇ ਗਰਮੀ ਵਾਲੇ ਸਿਸਟਮ ਨੇ ਟਾਪ ਗੇਅਰ ਪਾ ਲਿਆ ਤੇ ਇਹ ਐਜ਼ it is ਜਾਰੀ ਰਹਿੰਦਾ ਜਾਪ ਰਿਹਾ ਰਹਿੰਦੀ ਮਈ ਤੱਕ, ਘੱਟੋ ਘੱਟ 24-25 ਮਈ ਤੱਕ ਤਾਂ ਇਹੀ ਜਾਪ ਰਿਹਾ ਕਿ ਤਾਪਮਾਨ ਨੇ ਜਿਹੜੇ ਉਹ 42-43 ਡਿਗਰੀ ਸੈਲਸੀਅਸ ਤੋਂ ਪਾਰ ਹੀ ਰਿਕਾਰਡ ਹੁੰਦੇ ਆਉਣਗੇ। ਵਿੱਚ ਦੀ ਇੱਕ ਹਲਕੀ ਜਿਹੀ ਸਿਸਟਮ ਹੀ 18 ਤੇ 19 ਮਈ ਦੀ ਆ, ਉਸ ਤੋਂ ਬਾਅਦ ਸ਼ਾਇਦ ਕੋਈ 26 ਮਈ ਦੇ ਲਾਗੇ ਆ ਜਾਵੇ, ਜਿਹਦੇ ਨਾਲ ਲਿਮਟਿਡ ਛੋਟੀਆਂ-ਮੋਟੀਆਂ ਕਾਰਵਾਈਆਂ ਹੋ ਸਕਦੀਆਂ ਨੇ, ਵੱਡੇ ਪੱਧਰ ਤੇ ਕਾਰਵਾਈ ਹੋਣ ਦੇ ਆਸਾਰ ਜਿਹੜੇ ਉਹ ਨਹੀਂ ਜਾਪ ਰਹੇ। ਸੋ ਮੇਰਾ ਵੀਰ, ਇਸ ਕਰਕੇ ਇਦਾਂ ਨਾ ਕਿਹੋ 18 ਤੇ 19 ਨੂੰ ਵੀ ਤੁਸੀਂ ਕਿਹਾ ਸੀ ਕਾਰਵਾਈ ਹੋਊ, ਹੋਇਆ ਤਾਂ ਕੁਛ ਹੈ ਨਹੀਂ, ਉਹ ਬਹੁਤ ਲਿਮਟਿਡ ਹੋਊਗਾ। ਤੇ ਨਾ ਹੀ ਜਿਹੜੇ ਇਲਾਕਿਆਂ ਦੇ ਵਿੱਚ, ਜਿਹੜੇ ਪਿੰਡ ਕਿਤੇ ਗੜੇਮਾਰ ਹੋਊਗੀ, ਉਹ ਇਦਾਂ ਨਾ ਕਿਹੋ ਕਿ ਤੁਸੀਂ ਤਾਂ ਕਿਹਾ ਸੀ ਬਹੁਤ ਘੱਟ ਹੋਊ, ਇਹ ਤਾਂ ਇਦਾਂ ਹੋ ਗਿਆ। ਹੋ ਸਕਦਾ ਤੁਹਾਡਾ ਪਿੰਡ ਉਹਦੀ ਰੇਂਜ ਦੇ ਵਿੱਚ ਆ ਜਾਵੇ ਜਾਂ ਤੁਹਾਡਾ ਇਲਾਕਾ ਉਹਦੀ ਰੇਂਜ ਦੇ ਵਿੱਚ ਆ ਜਾਵੇ ਜਿੱਥੇ ਬੱਦਲ ਬਣੂਗਾ। ਉੱਪਰਲੇ ਪੱਧਰ ਤੇ ਸਿਸਟਮ ਤਕੜਾ ਨਹੀਂ ਹੈਗਾ, ਸਪੀਡ ਨਹੀਂ ਹੈਗੀ, ਸੋ ਇਸ ਕਰਕੇ ਇਦਾਂ ਹੋਣ ਦੇ ਆਸਾਰ ਘੱਟ ਨੇ ਕਿ ਲਹਿੰਦੇ ਵੱਲੋਂ ਬੱਦਲ ਬਣੇ ਤੇ ਚੜ੍ਹਦੇ ਵੱਲ ਨੂੰ ਲਗਾਤਾਰ ਭੱਜਿਆ ਜਾਵੇ, ਇਦਾਂ ਹੋਣ ਦੇ ਆਸਾਰ ਘੱਟ ਨੇ। ਜਿੱਥੇ ਬਣੂਗਾ, ਉਹਨਾਂ ਹੀ ਖੇਤਰਾਂ ਦੇ ਵਿੱਚ ਖੜਕਾ ਤੜਕਾ ਜਿਹਾ ਕਰਕੇ ਅਗਲੇ 10, 15, 20 ਮਿੰਟ ਦੇ ਵਿੱਚ ਉਹਦੇ ਖਤਮ ਹੋਣ ਦੇ ਆਸਾਰ ਜਿਹੜੇ ਰਹਿਣਗੇ 18 ਤੇ 19 ਤਰੀਕ ਨੂੰ। ਸੋ ਗਰਮੀ ਸ਼ੁਰੂ ਹੋ ਗਈ ਆ, ਗਰਮੀ ਨੇ ਆਪਦਾ ਅਸਰ ਵਿਖਾਉਣਾ ਸ਼ੁਰੂ ਕਰਤਾ ਤੇ ਰਹਿੰਦੀ ਮਈ ਦੇ ਬਾਕੀ ਦਿਨ ਤਾਪਮਾਨ ਇਸ ਤਰ੍ਹਾਂ ਹੀ ਚੜ੍ਹੇ ਰਹਿਣਗੇ। ਇਸ ਕਰਕੇ ਆਪਣਾ, ਪਸ਼ੂਆਂ ਦਾ, ਸਬਜ਼ੀਆਂ ਦਾ ਜਾਂ ਹਰ ਉਹ ਕ੍ਰੀਚਰ ਦਾ, ਹਰ ਉਹ ਚੀਜ਼ ਦਾ, ਜਿਹੜੀ ਵੀ ਚੀਜ਼ ਨੂੰ ਇੰਨਾ ਜ਼ਿਆਦਾ ਤਾਪਮਾਨ ਪ੍ਰਭਾਵਿਤ ਕਰਦਾ, ਉਹਦੇ ਤੇ ਆਪਦਾ ਅਸਰ ਛੱਡਦਾ, ਉਸ ਚੀਜ਼ ਦਾ ਖਿਆਲ ਰੱਖੋ। ਘਰੋਂ ਜਦੋਂ ਵੀ ਤੁਰਨਾ, ਕਿਸੇ ਵੀ ਕੰਮ ਤੁਰਨਾ, ਆਪਦਾ ਪਾਣੀ ਪੀ ਕੇ ਜਾਓ ਤੇ ਪਾਣੀ ਨਾਲ ਲੈ ਕੇ ਜਾਓ ਤੇ ਜਦੋਂ ਵੀ ਕਿਤੇ ਪਹੁੰਚਦੇ, ਉੱਥੇ ਜਾ ਕੇ ਫੇਰ ਪਾਣੀ ਪੀਓ, ਕਿਉਂਕਿ ਜ਼ਿਆਦਾ ਜਦੋਂ ਟੈਂਪਰੇਚਰ ਰਾਈਜ਼ ਕਰਦਾ, ਸਾਡੀ ਬਾਡੀ ਦਾ ਟੈਂਪਰੇਚਰ ਹੁੰਦਾ 37 ਡਿਗਰੀ ਸੈਲਸੀਅਸ ਅੰਦਰੋਂ ਤੇ ਬਾਹਰਲਾ ਟੈਂਪਰੇਚਰ ਹੋ ਜਾਂਦਾ 44-45 ਡਿਗਰੀ ਸੈਲਸੀਅਸ, ਤੇ ਸਾਡੀ ਬਾਡੀ ਦੀ ਚਮੜੀ ਲਗਾਤਾਰ ਜਿਵੇਂ ਟਰੱਕ ਦਾ, ਕਾਰ ਦਾ ਰੇਡੀਏਟਰ ਹੁੰਦਾ, ਉੱਦਾਂ ਕੰਮ ਕਰਨ ਲੱਗ ਜਾਂਦੀ ਆ, ਲਗਾਤਾਰ ਪਸੀਨਾ ਵਹਾਉਣ ਲੱਗ ਜਾਂਦੀ ਆ ਤਾਂ ਕਿ ਟੈਂਪਰੇਚਰ ਬਾਡੀ ਦਾ 45 ਤੇ ਨਾ ਜਾਵੇ, ਉਹਨੂੰ ਡਾਊਨ ਰੱਖਿਆ ਜਾਵੇ। ਸੋ ਉਹਦੇ ਲਈ ਪਾਣੀ ਬਹੁਤ ਓਵਰ ਯੂਜ਼ ਹੁੰਦਾ ਬਾਡੀ ਦੇ ਵਿੱਚ, ਤਾਂ ਇਸ ਕਰਕੇ ਜੇ ਪਾਣੀ ਨਹੀਂ ਪੀਵਾਂਗੇ ਤੇ ਪਾਣੀ ਦੀ ਘਾਟ ਆਊਗੀ ਤੇ ਗਰਮੀ ਲੱਗਣ ਦੇ ਚਾਂਸਸ ਜਿਹੜੇ ਉਹ ਵੱਧ ਜਾਣਗੇ। ਛੋਟੇ ਬੱਚਿਆਂ ਦਾ, ਵੱਡਿਆਂ ਦਾ, ਆਪਣਾ ਸਾਰਿਆਂ ਦਾ ਖਿਆਲ ਰੱਖੋ ਜੀ। ਅਲਰਟ ਆ ਕਿ ਹੀਟ ਵੇਵ ਨੇ ਜ਼ੋਰ ਫੜ ਲਿਆ। ਸੋ ਇੰਨਾ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।